ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਆਪਾਂ ਅਨੰਦਪੁਰ ਸਾਹਿਬ ਦੀ ਸਾਈਕਲ ਯਾਤਰਾ ਕਰ ਰਹੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਵੀਰ ਬਲਜੀਤ ਦਾ, ਪਿੰਡ ਮਾਨਕੀ ਤੋਂ ਅਕਾਲ ਓਲਡ ਵਾਲੇ, ਜਿਹੜੇ ਨਵੇਂ ਤੇ ਪੁਰਾਣੇ ਸਾਈਕਲ ਵੇਚਦੇ ਨੇ ਤੇ ਉਹਨਾਂ ਤੋਂ ਆਪਾਂ ਸਾਈਕਲ ਲੈ ਕੇ ਆਂਦਾ ਸੀ। ਵੀਰ ਨੇ ਪਹਿਲਾਂ ਲੈ ਕੇ ਆਂਦਾ ਸੀ ਜਰਗ ਤੋਂ ਗਗਨ, ਤੇ ਮੈਂ ਬਾਅਦ ਵਿੱਚ ਲੈ ਕੇ ਆਂਦਾ ਸੀ ਬਿਟਵਿਨ 540। ਤੇ ਇਹ ਸਿੰਗਲ ਗਰਾਰੀ ਆ ਆਪਣਾ 9-3 ਗੇਅਰ ਚ with hydraulic suspension, disc brake ਆ ਜਾਂਦਾ। ਤੇ ਬਹੁਤ ਧੰਨਵਾਦ ਕਰਦਾ ਵੀਰੇ ਦਾ, ਤੇ ਸਾਡੀ ਯਾਤਰਾ ਉਹਨਾਂ ਸਦਕਾ ਹੀ ਹੋਈ ਆ ਤੇ ਬੜਾ ਉਹਨਾਂ ਨੇ ਮੋਟੀਵੇਟ ਕੀਤਾ ਆਪਾਂ ਨੂੰ। ਕਿਸੇ ਨੇ ਵੀ ਨਵਾਂ ਜਾਂ ਪੁਰਾਣਾ ਸਾਈਕਲ ਲੈਣਾ ਹੋਵੇ ਉਹਨਾਂ ਕੋਲੇ ਹਨਾ, ਜ਼ਰੂਰ ਮਤਲਬ ਕਿ ਇੱਕ ਵਾਰੀ ਗੇੜਾ ਮਾਰਿਓ।
ਅਕਾਲ ਓਲਡ ਵੀਰ ਕੋਲ ਜ਼ਰੂਰ ਸੰਪਰਕ ਕਰੋ।
ਤੇ ਤੁਹਾਨੂੰ ਪਤਾ ਵੀ ਅੱਜ ਕੱਲ ਬਹੁਤ ਜਿਹੜੇ ਆ ਇੱਕ ਕਰੇਜ਼ ਹੀ ਆ ਸਾਈਕਲ ਚਲਾਉਣ ਦਾ ਹਨਾ, ਤੇ ਵਧੀਆ ਨਾਲੇ ਆਪਦੀ ਸਿਹਤ ਵੀ ਫਿੱਟ ਰਹਿੰਦੀ ਆ ਤੇ ਨਾਲੇ ਆਪਾਂ ਅੱਗੇ ਸੁਣਦੇ ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਹੁੰਦੇ ਸੀ, ਆਪਾਂ ਵੀ ਐਡੀ ਐਡੀ ਦੂਰ ਜਾ ਆਉਂਦੇ ਸੀ ਨਾ ਤੇ ਯਾਤਰਾ ਵੀ ਅਸੀਂ ਐਡੀ ਲੁਧਿਆਣੇ ਚਲੇ ਗਏ ਜਾਂ ਅਸੀਂ ਉੱਥੇ ਚਲੇ ਗਏ।
ਯਾਤਰਾ
ਤੇ ਹੌਲੀ ਹੌਲੀ ਆਪਦਾ ਸਟੈਮਿਨਾ ਵਧਾਓ ਤੇ ਆਪਦਾ ਹੌਲੀ ਹੌਲੀ ਹਨਾ ਜਿੱਥੇ ਵੀ ਬਣਾ ਕੇ ਇੱਕ ਪੰਜਾਬ ਦਾ ਸਫ਼ਰ ਤੇ ਉਸ ਤੋਂ ਬਾਅਦ ਜਿਹੜਾ ਸਫ਼ਰ ਜਾਰੀ ਰੱਖੋ। ਤੇ ਇੱਕ ਵਾਰੀ ਫੇਰ ਅਕਾਲ ਓਲਡ ਵੀਰ ਦਾ, ਬਲਜੀਤ ਦਾ ਬਹੁਤ ਬਹੁਤ ਧੰਨਵਾਦ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।